Rajasthan ਦੀ ਧੀ ਮਨਿਕਾ ਵਿਸ਼ਵਕਰਮਾ ਨੇ Miss Universe India ਦੋ ਹਜ਼ਾਰ ਪੱਚੀ ਦਾ ਖਿਤਾਬ ਜਿੱਤ ਕੇ ਇਤਿਹਾਸ ਰਚ ਦਿੱਤਾ ਹੈ।
The Miss Universe India twenty twenty-five is contestant number twenty-one, Manika Vishwakarma.
ਸੋਮਵਾਰ ਰਾਤ Jaipur ਦੇ ਸਿਤਾਰਾਪੁਰ ਵਿੱਚ ਹੋਏ ਸ਼ਾਨਦਾਰ ਫਿਨਾਲੇ ਵਿੱਚ ਦੇਸ਼ ਭਰ ਤੋਂ ਆਈਆਂ ਅਠਤਾਲੀ ਸੁੰਦਰੀਆਂ ਨੇ ਤਾਜ ਹਾਸਲ ਕਰਨ ਲਈ ਆਪਣਾ ਕਲਾਤਮਕ ਪ੍ਰਦਰਸ਼ਨ ਕੀਤਾ। ਰੌਸ਼ਨੀਆਂ, ਸੰਗੀਤ, ਗਲੈਮਰ ਨਾਲ ਭਰਪੂਰ ਇਸ ਸਮਾਗਮ ਵਿੱਚ ਮਨਿਕਾ ਨੇ ਆਪਣੀ grace, confidence ਅਤੇ elegance ਦੇ ਨਾਲ ਸਭ ਨੂੰ ਪਿੱਛੇ ਛੱਡ ਦਿੱਤਾ। ਫਾਈਨਲ ਨੂੰ ਮਿਸ ਯੂਨੀਵਰਸ ਇੰਡੀਆ ਦੇ ਮਾਲਕ ਨਿਖਿਲ ਆਨੰਦ, ਅਦਾਕਾਰਾ ਅਤੇ Miss Universe India ਦੋ ਹਜ਼ਾਰ ਪੰਦਰਾਂ ਉਰਵਸ਼ੀ ਰੌਤੇਲਾ ਅਤੇ ਫਿਲਮ ਨਿਰਮਾਤਾ ਫਰਹਾਦ ਸਾਮਜੀ ਨੇ ਜੱਜ ਕੀਤਾ। ਆਨੰਦ ਨੇ ਕਿਹਾ ਕਿ Jaipur ਨੂੰ ਵੈਨਿਊ ਚੁਣਨ ਦਾ ਮਕਸਦ ਸ਼ਹਿਰ ਦੀ ਰੰਗੀਨ ਕਲਾ ਅਤੇ ਸੱਭਿਆਚਾਰ ਨੂੰ ਦੁਨੀਆ ਸਾਹਮਣੇ ਰੱਖਣਾ ਸੀ। ਇਹ ਸ਼ਾਮ ਸਿਰਫ ਮੁਕਾਬਲੇ ਤੱਕ ਹੀ ਸੀਮਿਤ ਨਹੀਂ ਰਹੀ, ਬਲਕਿ ਮਨੋਰੰਜਨ ਨਾਲ ਭਰਪੂਰ ਰਹੀ।
Who understands? I need someone to hold me close, deeper than I've ever known. Who's I feels like
ਇਸ ਵਾਰੀ ਦੇ ਪੇਜੈਂਟ ਵਿੱਚ ਮੱਧ ਪ੍ਰਦੇਸ਼, ਛੱਤੀਸਗੜ੍ਹ, ਹਰਿਆਣਾ, ਉੜੀਸਾ, ਪੱਛਮੀ ਬੰਗਾਲ, ਜੰਮੂ ਕਸ਼ਮੀਰ, ਗੁਜਰਾਤ, ਉੱਤਰ ਪ੍ਰਦੇਸ਼, ਪੰਜਾਬ, ਮਹਾਰਾਸ਼ਟਰ, ਝਾਰਖੰਡ ਤੇ ਦਿੱਲੀ ਸਮੇਤ ਕਈ ਰਾਜਾਂ ਦੀਆਂ ਪ੍ਰਤੀਯੋਗੀਆਂ ਨੇ ਹਿੱਸਾ ਲਿਆ। ਪਰ ਆਖਿਰਕਾਰ ਮਣਿਕਾ ਦੀ ਹਿੰਮਤ, ਸੰਜੀਦਗੀ ਅਤੇ ਸਿਆਣਪ ਨੇ ਉਸ ਨੂੰ ਤਾਜ ਜਿਤਾਇਆ। ਮਨਿਕਾ ਵਿਸ਼ਵਕਰਮਾ ਦੀ ਇਹ ਜਿੱਤ ਨਾ ਸਿਰਫ Rajasthan ਲਈ ਮਾਣ ਦੀ ਗੱਲ ਹੈ, ਸਗੋਂ ਪੂਰੇ ਭਾਰਤ ਲਈ ਇੱਕ ਵੱਡੀ ਉਮੀਦ ਵੀ ਹੈ। ਹੁਣ ਸਾਰੇ ਭਾਰਤੀਆਂ ਦੀਆਂ ਨਜ਼ਰਾਂ ਉਸ ਦੇ ਪ੍ਰਦਰਸ਼ਨ ਤੇ ਟਿਕੀਆਂ ਨੇ, ਜਦੋਂ ਉਹ ਮਿਸ ਯੂਨੀਵਰਸ ਦੋ ਹਜ਼ਾਰ ਪੱਚੀ ਦੇ ਗਲੋਬਲ ਮੰਚ ਤੇ ਦੇਸ਼ ਦਾ ਝੰਡਾ ਲਹਿਰਾਏਗੀ। ਮਿਸ ਯੂਨੀਵਰਸ ਦੋ ਹਜ਼ਾਰ ਪੱਚੀ ਦਾ ਮੁਕਾਬਲਾ ਇੱਕੀ ਨਵੰਬਰ ਨੂੰ Thailand ਦੇ ਵਿੱਚ ਹੋਣ ਜਾ ਰਿਹਾ ਹੈ ਤੇ ਇਸ ਵਾਰ ਭਾਰਤ ਦੀ ਨੁਮਾਇੰਦਗੀ ਕਰਨਗੇ ਮਨਿਕਾ ਵਿਸ਼ਵਕਰਮਾ। ਸਾਂਝੀ ਆਵਾਜ਼ ਰੇਡੀਓ ਵੱਲੋਂ ਉਹਨਾਂ ਨੂੰ ਬਹੁਤ-ਬਹੁਤ ਮੁਬਾਰਕਾਂ ਤੇ ਬੈਸਟ ਵਿਸ਼ੇਸ।